ਮੋਗਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਗਰਵਾਲ ਕਲੋਨੀ ਦੇ ਵਿੱਚ ਰੇਤ ਨਾਲ ਭਰੇ ਟਿੱਪਰ ਦੇ ਵਿੱਚ ਕਰੰਟ ਆਉਣ ਦੇ ਨਾਲ ਇੱਕ ਡਰਾਈਵਰ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਅਗਰਵਾਲ ਕਲੋਨੀ ਦੇ ਵਿੱਚ ਇੱਕ ਇਮਾਰਤ ਬਣਾਈ ਜਾ ਰਹੀ ਸੀ, ਜਿਸ ਦੇ ਵਿੱਚ ਇਹ ਡਰਾਈਵਰ ਆਪਣਾ ਟਿੱਪਰ ਰੇਤਾਂ ਨਾਲ ਭਰਿਆ ਹੋਇਆ ਲੈ ਕੇ ਜਾ ਰਿਹਾ ਸੀ ਤਾਂ ਅਚਾਨਕ ਇੱਕ ਤਾਰ ਟਿੱਪਰ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਾਰਨ ਟਰੱਕ ਦੇ ਵਿੱਚ ਕਰੰਟ ਆ ਜਾਂਦਾ ਹੈ। ਇੱਕ ਵਾਰ ਉਹ ਕਰੰਟ ਲੱਗਣ ਦੇ ਨਾਲ ਲਾਈਟ ਬੰਦ ਹੋ ਜਾਂਦੀ ਹੈ ਤੇ ਡਰਾਈਵਰ ਦਾ ਬਚਾਅ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਡਰਾਈਵਰ ਨੂੰ ਇਹ ਨਹੀਂ ਸੀ ਪਤਾ ਕਿ ਇਹ ਲਾਈਟ ਦੁਬਾਰਾ ਫੇਰ ਵਾਪਸ ਆ ਸਕਦੀ ਹੈ। ਤਾਂ ਟਰੱਕ ਡਰਾਈਵਰ ਨੇ ਸੋਚਿਆ ਕਿ ਰੇਤਾ ਨੂੰ ਥੋੜ੍ਹੀ ਡਾਊਨ ਕਰਕੇ ਤਾਂ ਅ, ਟਰਾਲੇ ਦਾ ਡਾਲਾ ਖੋਲ੍ਹਦਾ। ਜਦੋਂ ਡਾਲਾ ਖੋਲ੍ਹ ਕੇ ਰੇਤਾ ਨੀਵੀਂ ਕਰ ਰਿਹਾ ਹੁੰਦਾ ਤਾਂ ਅਚਾਨਕ ਦਸ ਤੋਂ ਪੰਦਰਾਂ ਮਿੰਟ ਦੇ ਵਿਚਕਾਰ ਲਾਈਟ ਜਿਹੜੀ ਹੈ ਦੁਬਾਰਾ ਫੇਰ ਆ ਜਾਂਦੀ ਹੈ ਤੇ ਟਰੱਕ ਡਰਾਈਵਰ ਨੂੰ ਜ਼ੋਰ ਦਾ ਝਟਕਾ ਦਿੰਦੀ ਹੈ, ਜਿਸ ਕਾਰਨ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸੋ ਇਹ ਮੌਤ ਹੋਣ ਦੇ ਨਾਲ ਕਲੋਨੀ ਦੇ ਵਿੱਚ ਇੱਕ ਵਾਰ ਜਿਹੜਾ ਹੈਗਾ ਸੋਗ ਦਾ ਜਿਹੜੀ ਲਹਿਰ ਦੌੜ ਗਈ ਔਰ ਜਦੋਂ ਨਾਲ ਲੱਗਦੇ ਹੋਏ ਆਂਢ ਗੁਆਂਢੀਆਂ ਨੂੰ ਪਤਾ ਲੱਗਾ ਤਾਂ ਲੋਕ ਭੱਜੇ ਆਏ। ਮੌਕੇ ਤੇ ਪੁਲਿਸ ਨੂੰ ਵੀ ਸੂਚਨਾ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਜਾਂਚ ਸ਼ੁਰੂ ਕਰ ਦਿੰਦੀ ਹੈ ਕਿ ਕਰੰਟ ਕਿਸ ਤਰ੍ਹਾਂ ਲੱਗਾ। ਜਦੋਂ ਇਸ ਸੰਬੰਧ ਅਗਰਵਾਲ ਕਲੋਨੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਹੜੇ ਵਸਨੀਕ ਆ ਉਹਨਾਂ ਕਿਹਾ ਕਿ ਇੱਕ ਇੱਥੇ ਇਮਾਰਤ ਬਣਾਈ ਜਾ ਰਹੀ ਸੀ, ਜਿਸ ਦੇ ਕਾਰਨ ਇਹ ਟਿੱਪਰ ਰੇਤਾ ਲੈ ਕੇ ਪਹੁੰਚਿਆ ਸੀ, ਪਰ ਇਹ ਤਾਰਾਂ ਬਹੁਤ ਜ਼ਿਆਦਾ ਨੀਵੀਆਂ ਹੋਣ ਕਾਰਨ ਇੱਥੇ ਅ, ਜਿਹੜਾ ਟਰੱਕ ਇਹ ਤਾਰ ਦੇ ਨਾਲ ਟਕਰਾ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਕਿਹਾ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ, ਜਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ ਜ਼ਰੂਰ ਅਮਲ ਵਿੱਚ ਲਿਆਂਦੀ ਜਾਵੇਗੀ। ਇੱਕ ਵਾਰ ਉਹਨਾਂ ਇਹ ਵੀ ਕਿਹਾ ਕਿ ਇੱਥੇ ਬਿਜਲੀ ਵਿਭਾਗ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ ਕਿ ਆਬਾਦੀ ਵਾਲੇ ਇਲਾਕੇ ਵਿੱਚ ਹਾਈ ਵੋਲਟੇਜ ਦੀਆਂ ਤਾਰਾਂ ਵਾਂ ਇੰਨਾ ਨੀਵੀਆਂ ਹੋਣਾ ਤਾਂ ਵੱਡੇ ਇਹ ਹਾਦਸੇ ਨੂੰ ਸੱਦਾ ਦੇ ਰਹੀਆਂ ਸਨ, ਜਿਸ ਦਾ ਇਹ ਅੱਜ ਖਮਿਆਜਾ ਇਸ ਡਰਾਈਵਰ ਨੂੰ ਭੁਗਤਣਾ ਪਿਆ। ਸੋ ਤੁਸੀਂ ਜੁੜੇ ਰਹੋ news punjab di ਚੈਨਲ ਦੇ ਨਾਲ, ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਵੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।
ਸਰ, ਦਿਓ ਜਾਣਕਾਰੀ, ਮੌਕੇ ਤੇ ਪਹੁੰਚੇ, ਇੱਕ ਹਾਦਸਾ ਵਾਪਰਿਆ ਸਰ, ਕਿੱਦਾਂ ਹਾਦਸਾ ਵਾਪਰਿਆ, ਕੀ ਸਥਿਤੀ ਹੈ ਜੀ?
ਸਾਨੂੰ ਜੀ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਜੀ, ਇੱਥੇ ਇੱਕ ਟਰੱਕ ਡਰਾਈਵਰ ਆਇਆ, ਬਿਜਲੀ ਲੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਜਦੋਂ ਆ ਕੇ ਪਤਾ ਕੀਤਾ ਜੀ, ਉੱਤੇ ਗਾਂਹ ਤਾਰਾਂ ਦੇ ਨਾਲ ਗੱਡੀ ਲੱਗੀ ਇਹਨਾਂ ਦੀ ਤੇ ਡੈੱਡ ਬੋਡੀ ਪਈ ਸੀਗੀ। ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ ਜੀ। ਵਾਰਸਾਂ ਨਾਲ ਗੱਲਬਾਤ ਹੋ ਗਈ ਹੈ, ਜਿਹੜੀ ਕਾਰਵਾਈ ਕਰਾਉਣਗੇ ਉਹ ਜੀ ਕਾਰਵਾਈ ਅਮਲ ਚ ਲਿਆ ਦਾਂਗੇ।
ਸਰ, ਕਾਰਨ ਕੀ ਰਿਹਾ, ਪਤਾ ਲੱਗਿਆ ਵੀ ਕਿੱਦਾਂ ਹਾਦਸਾ ਵਾਪਰਿਆ ਜੀ?
ਤਾਰਾਂ ਨੀਵੀਆਂ ਕਰਕੇ ਹਾਦਸਾ ਹੋਇਆ ਜੀ। ਇਹ ਬਿਜਲੀ ਦੀਆਂ ਤਾਰਾਂ ਕਾਫੀ ਨੀਵੀਆਂ, ਉਹਦੇ ਕਰਕੇ ਹਾਦਸਾ ਹੋਇਆ ਜੀ।
ਇਹ ਕੀ ਲੈ ਕੇ ਕੀ ਜਾ ਰਿਹਾ ਸੀ ਜੀ?
ਇਹ ਕਰਾ ਭਰਿਆ ਸੀ ਦਾ ਗੱਡੀ ਤੇ ਟਿੱਪਰ ਤੇ।
ਮੌਕੇ ਤੇ ਮੌਤ ਹੋ ਗਈ ਹੈ ਜੀ?
ਮੌਕੇ ਤੇ ਮੌਤ ਹੋ ਗਈ ਹੈ, ਇਹਨਾਂ ਦੇ ਦੱਸਣ ਵਾਲੇ ਆਉਂਦੇ ਆ।
ਸਰ, ਕਿਹਦੀ ਲਾਪਰਵਾਹੀ ਲੱਗ ਰਹੀ ਹੈਗੀ ਹੈ ਜੀ ਇਹਦੀ?
ਲਾਪਰਵਾਹੀ ਤਾਂ ਬਿਜਲੀ ਬੋਰਡ ਦੀ ਲੱਗ ਰਹੀ ਜੀ। ਹੁਣ ਤਾਰਾਂ ਨੀਵੀਆਂ, ਤਾਰਾਂ ਉੱਚੀਆਂ ਨਹੀਂ ਤਾਂ ਹਾਦਸਾ ਨਹੀਂ ਵਾਪਰਦਾ ਹੀ ਹੈ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਜਿਹੜਾ ਡਰਾਈਵਰ?
ਇਹ ਜੀ ਅ, ਬੈਬੋਵਾਲ ਛੰਨੀਆਂ, ਹੁਸ਼ਿਆਰਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਜੀ ਡਰਾਈਵਰ ਜਿਹੜਾ ਸੀਗਾ, ਜਸਵਿੰਦਰ ਸਿੰਘ ਸਾਨੂੰ ਪਿਆਰਾ ਸਿੰਘ ਦੇ ਬਾਪ ਦਾ ਨਾਂ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜਿਹਦੇ ਵਾਰਸ ਆ ਰਹੇ ਆ, ਜੋ ਕਾਰਵਾਈ ਕਰਾਉਣਗੇ ਅਮਲ ਚ ਲਿਆ ਦਾਂਗੇ।
ਇਹ ਪਤਾ ਲੱਗਿਆ ਜੀ ਕਿੰਨੇ ਵੋਲਟ ਦੀਆਂ ਤਾਰਾਂ ਸੀ ਜਿਹੜੇ ਉੱਪਰ ਜਾ ਰਹੀਆਂ ਜੀ?
ਛਿਆਹਠ ਕੇ ਵੀ ਦੱਸ ਦਈਏ ਇਹ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਸੱਜਣ ਸਿੰਘ ਮੇਰਾ ਨਾਂ ਹੈ, ਛੰਨੀਆਂ ਤੋਂ ਰਹਿਣ ਵਾਲੇ, ਬੈਬੋਵਾਲ ਛੰਨੀਆਂ ਤੋਂ।
ਵੀਰ ਜੀ, ਇੱਥੇ ਹਾਦਸਾ ਹੋਇਆ, ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਔਰ ਕਿੱਦਾਂ ਹਾਦਸਾ ਹੋਇਆ ਸੀ?
ਫਾਦਰ ਸਾਹਿਬ ਸੀਗੇ ਸਾਡੇ, ਹਾਜੀਪੁਰ ਤੋਂ ਗੱਡੀ ਰੇਤਾ ਦੀ ਲੈ ਕੇ ਆਉਂਦੇ ਸੀਗੇ। ਇੱਥੇ ਸਾਢੇ ਸੱਤ ਵਜੇ ਕਰੀਬ ਆਏ ਆ, ਤਾਰਾਂ ਦੇ ਥੱਲੇ ਜਦੋਂ ਗਏ ਆ, ਗੱਡੀ ਉੱਤੇ ਲੱਗੀ ਆ, ਆਟੋ ਕੱਟ ਹੋ ਗਿਆ ਤਾਰਾ। ਅਤੇ ਜਦੋਂ ਬਾਅਦ 'ਚੋਂ ਨਾਲ ਹੀ ਉਸ ਤੋਂ ਦੋ ਤਿੰਨ ਮਿੰਟ ਬਾਅਦ ਨਾਲ ਹੀ ਬੱਤੀ ਆ ਜਾਂਦੀ ਹੈ। ਉਹਨਾਂ ਨੇ ਪੂਰੀ ਵਾਹ ਲਾਈ, ਜਿੱਦਾਂ ਮੁਹੱਲੇ ਵਾਲਿਆਂ ਨੇ ਦੱਸਿਆ ਕਿ ਹਾਂ ਵੀ ਬੱਲੀ ਲੱਭ, ਕਦੀ ਕੁਛ ਲੱਭ, ਕਦੀ ਕੁਛ ਲੱਭ ਕਰਦੇ ਰਹੇ ਆ, ਪਰ ਉਹਨਾਂ ਨੇ ਪੂਰੀ ਵਾਹ ਲਾਈ ਹੈ, ਪਰ ਕਰੰਟ ਲੱਗ ਕੇ ਡੈਥ ਹੋ ਗਈ ਹੈ।
ਇਹ ਪਤਾ ਲੱਗਿਆ ਵੀ ਉਹ ਕਾਰਨ ਕੀ ਰਿਹਾ? ਕਿਉਂਕਿ ਜਿੱਦਾਂ ਮਹੱਲੇ ਵਾਲੇ ਦੱਸ ਰਹੇ ਵੀ ਕਾਫੀ ਵਾਹ ਲਾਈ ਸੀਗੀ ਵੀ ਬੱਲੀ ਵੀ ਲੱਭੇ।
ਬਿਜਲੀ ਦੀਆਂ ਤਾਰਾਂ ਜੀ, ਛਿਆਹਠ ਕੇ ਵੀ ਦੀਆਂ।
ਕੀ ਮੰਗ ਕੀ ਕਰੋਗੇ?
ਮੰਗ ਸਾਨੂੰ ਇਨਸਾਫ ਚਾਹੀਦਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀਗਾ?
ਸਾਨੂੰ ਤਾਂ ਫਿਰ ਫੋਨ ਕਾਲ ਆਈ ਆ ਨਾ।
ਹੁਣ ਤੁਸੀਂ ਉੱਥੇ ਹੁਸ਼ਿਆਰਪੁਰ ਤੋਂ ਆਏ ਹੋ?
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਭਾਰਤ ਭੂਸ਼ਣ ਗਰਗ ਹੈ ਜੀ।
ਗਰਗ ਸਾਹਿਬ, ਹਾਦਸਾ ਵਾਪਰਿਆ ਇੱਕ ਬਿਜਲੀ ਦੇ ਨਾਲ, ਮੌਕੇ ਤੇ ਪਹੁੰਚੇ ਹੋ ਤੁਸੀਂ,
ਹਾਂਜੀ। ਆ ਮੈਂ ਤਾਂ ਨੌ ਕੁ ਵਜੇ ਵੈਸੇ ਆਇਆ ਸੀ ਜੀ ਇੱਥੇ ਕਲੋਨੀ ਦੇ ਵਿੱਚ। ਮੇਰੇ ਦੋ ਬੇਟੇ ਦੇ ਦੋਸਤ ਨੇ ਪਲਾਟ ਲਿਆ ਸੀ, ਉਹ ਦੇਖਣ ਆਏ ਸੀਗੇ। ਆਉਂਦਿਆਂ ਨੂੰ ਇਹ ਹਾਦਸਾ ਹੋਇਆ ਹੋਇਆ ਸੀਗਾ ਅਤੇ ਮੌਕੇ 'ਤੇ ਡਰਾਈਵਰ ਦੀ ਡੈਥ ਹੋ ਗਈ।
ਹਾਦਸਾ ਕਿੱਦਾਂ ਹੋਇਆ, ਕੋਈ ਪਤਾ ਲੱਗਿਆ ਜੀ?
ਇਹ ਕ੍ਰੈਸ਼ਰ ਆਇਆ ਸੀ ਜੀ ਕਿਸੇ ਦੇ ਇੱਥੇ, ਅਤੇ ਤਾਰਾਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੈਸਲੇ ਨੂੰ ਸਪਲਾਈ ਜਾਂਦੀਆਂ, ਇਹ ਤਾਰਾਂ ਨੀਵੀਆਂ ਸੀਗੀਆਂ ਅਤੇ ਉਹ ਉੱਪਰ ਕਰੇ ਦੇ ਨਾਲ ਤਾਰ ਲੱਗ ਗਈ। ਉਹ ਡਰਾਈਵਰ ਉਤਰ ਕੇ ਕਿਤੇ ਮਤਲਬ ਵੀ ਡਾਲਾ ਖੋਲ੍ਹਣ ਲੱਗ ਪਿਆ ਵੀ ਸ਼ਾਇਦ ਤਾਰਾਂ ਰੇਤਾ ਥੱਲੇ ਨੀਵੀਂ ਹੋ ਜੂਗੀ, ਅਤੇ ਉਹ ਡਾਲੇ 'ਚ ਕਰੰਟ ਆ ਗਿਆ ਅਤੇ ਉਹ ਮੌਕੇ 'ਤੇ ਉਹਦੀ ਡੈਥ ਹੋ ਗਈ ਜੀ।
ਸਰ, ਇਹ ਇਹ ਲੱਗ ਨਹੀਂ ਰਿਹਾ ਵੀ ਬੜੀ ਵੱਡੀ ਲਾਪਰਵਾਹੀ ਹੈ, ਜਿੱਦਾਂ ਕੋਠੀਆਂ ਦੇ ਉੱਪਰ ਦੀ ਤਾਰਾਂ ਜਾ ਰਹੀਆਂ।
ਨਹੀਂ, ਬਹੁਤ ਵੱਡੀ ਲਾਪਰਵਾਹੀ ਹੈ ਜੀ। ਮੈਂ ਤੁਹਾਨੂੰ ਦਿੰਦਾ, ਆਪਣੇ ਪਿੱਛੇ ਜੇ ਆਪਣੇ ਇਸੇ ਰੋਡ 'ਤੇ ਦੀਪ ਅਲਮੂਨੀਅਮ ਵਾਲੇ ਆ, ਦੀਪ ਅਲਮੂਨੀਅਮ, ਉੱਥੇ ਇੱਕ ਹਾਦਸਾ ਹੋਇਆ ਸੀਗਾ। ਉਹਨਾਂ ਨੇ ਨੈਸਲੇ ਨੂੰ ਵੀ ਚਿੱਠੀਆਂ ਕੱਢੀਆਂ ਅਤੇ ਇਸ ਕਲੋਨੀ ਵਾਲਿਆਂ ਨੇ ਵੀ ਆਪਣੇ ਡੀ ਸੀ ਸਾਹਿਬ ਨੂੰ, ਐਸ ਐਸ ਪੀ ਸਾਹਿਬ ਨੂੰ, ਮੌਕੇ ਦੇ ਉਸ ਟਾਈਮ 'ਤੇ ਬਿਜਲੀ ਆਪਣੇ ਬੋਰਡ ਦੇ ਵੱਡੇ ਅਫਸਰਾਂ ਨੂੰ ਵੀ ਲੈਟਰਾਂ ਕੱਢੀਆਂ, ਪਰ ਕੋਈ ਮਤਲਬ ਇਹ 'ਤੇ ਕੋਈ ਹਜੇ ਕੋਈ ਕਾਰਵਾਈ ਨਹੀਂ ਹੋਈਗੀ। ਸਾਡੀ ਮੰਗ ਤਾਂ ਇਹੀ ਆ ਵੀ ਇਹ ਤਾਰਾਂ ਉੱਚੀਆਂ ਕਰਾਈਆਂ ਜਾਣ, ਚਾਹੇ ਬਿਜਲੀ ਬੋਰਡ ਕਰਾਵੇ, ਚਾਹੇ ਨੈਸਲੇ ਕਰਾਵੇ, ਕਿਉਂਕਿ ਇਹ ਸਪਲਾਈ ਨੈਸਲੇ ਨੂੰ ਆ। ਇੱਥੇ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ, ਜਿਹੜਾ ਕਿ ਜਾਨਲੇਵਾ ਸਾਬਤ ਹੋਣਾ ਸੀ, ਉਹ ਅੱਜ ਜਾਨਲੇਵਾ ਸਾਬਤ ਹੋ ਗਿਆ ਜੀ।
ਗਰਗ ਸਾਹਿਬ, ਲੱਗ ਨਹੀਂ ਰਿਹਾ ਵੀ ਕਲੋਨੀ ਬਣਾਉਣ ਤੋਂ ਪਹਿਲਾਂ ਜਿੱਦਾਂ ਅਪਰੂਵਲ ਲਈ ਜਾਂਦੀ ਹੈ, ਮਨਜ਼ੂਰੀ ਲਈ ਜਾਂਦੀ ਹੈ, ਵੀ ਕਲੋਨੀ ਦੀ ਮਨਜ਼ੂਰੀ ਹੈ, ਇਹਦੇ ਵਿੱਚ ਦੀ ਤਾਰਾਂ ਲੰਘ ਰਹੀਆਂ?
ਹਾਂ, ਤੇ ਤਾਂ ਕਲੋਨੀ ਤਾਂ ਪਾਸ ਆ ਜੀ, ਮਨਜ਼ੂਰ ਆ, ਪਰ ਇਹ ਆ ਵੀ ਤਾਰਾਂ ਮਤਲਬ ਹੈਗੀਆਂ ਪਹਿਲਾਂ ਹੀ ਸੀਗੀਆਂ ਤਾਰਾਂ ਤਾਂ।
ਕਿਹਦੀ ਲਾਪਰਵਾਹੀ ਸਮਝ ਰਹੇ ਹੋ ਤੁਸੀਂ?
ਨਹੀਂ, ਵੇਖੋ, ਜਿਹਦੇ ਹੁਣ ਤਾਰਾਂ ਜਿਹੜੇ ਜਿਨ- ਜਿਹੜੇ ਬੰਦੇ ਨੇ ਕਲੋਨੀ ਕੱਟੀ, ਉਹਨਾਂ ਨੇ ਨੈਸਲੇ ਨੂੰ ਵੀ ਲਿਖ ਕੇ ਦਿੱਤਾ, ਬਿਜਲੀ ਬੋਰਡ ਨੂੰ ਵੀ ਲਿਖ ਕੇ ਦਿੱਤਾ ਸੀ ਵੀ ਅਸੀਂ ਫਰੰਟ 'ਤੇ ਤੁਹਾਨੂੰ ਜਗ੍ਹਾ ਦੇਣ ਨੂੰ ਤਿਆਰ ਹਾਂ, ਵੀ ਤੁਸੀਂ ਇਹ ਤਾਰਾਂ ਕੱਢੋ।
ਇਹ ਪਤਾ ਲੱਗ ਪਤਾ ਲੱਗ ਸਕੇ ਬੰਦਾ ਕਿੱਥੋਂ ਦਾ ਹੈ ਜੀ ਇਹ?
ਵੀ ਤਾਰਾਂ ਕੱਢ ਕੇ। ਨਹੀਂ, ਕੁਝ ਨਹੀਂ ਪਤਾ ਹੈਗਾ ਜੀ ਇਹ ਮਤਲਬ ਕਿੱਥੋਂ ਦਾ ਇਹ। ਇਹਦੇ ਟ- ਟਿੱਪਰ ਦੇ ਮਾਲਕ ਕ- ਪਤਾ ਲੱਗਿਆ ਸੀ ਵੀ ਆ ਰਹੇ ਆ, ਉਹਨਾਂ ਤੋਂ ਪਤਾ ਲੱਗੂਗਾ ਜੀ, ਟਿੱਪਰ ਦੇ ਮਾਲਕਾਂ ਤੋਂ ਹੀ।
ਬਾਊ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਨਾਮ ਵਿਕਾਸ ਬਾਂਸਲ ਹੈ ਜੀ, ਇੱਥੇ ਅਗਰਵਾਲ ਕਲੋਨੀ 'ਚ।
ਬਾਊ ਜੀ, ਇੱਕ ਹਾਦਸਾ ਵਾਪਰਿਆ, ਕਿੱਦਾਂ ਹਾਦਸਾ ਵਾਪਰਿਆ, ਸਾਰੀ ਜਾਣਕਾਰੀ ਦਿਓ।
ਇਹ ਜਿਹੜੀ ਕੋਠੀ ਬਣ ਰਹੀ ਹੈ, ਉਹਨਾਂ ਦਾ ਸਮਾਨ ਆ ਰਿਹਾ ਸੀਗਾ ਟਿੱਪਰ ਤੇ। ਇਹ ਤਾਰਾਂ ਹੀ ਬਿਜਲੀ ਦੀਆਂ ਇੰਨੀਆਂ ਨੀਵੀਆਂ ਹੈਗੀਆਂ, ਉਹ ਥੱਲੋਂ ਦੀ ਲੰਘਿਆ, ਲੰਘ ਨਹੀਂ ਸਕਿਆ, ਲੰਘਣ ਲੱਗਿਆ ਲੇਕਿਨ ਉਹ ਟੱਚ ਕਰ ਗਈ ਤਾਰ। ਨੈਸਲੇ ਨੈਸਲੇ
ਕਿੱਦਾਂ ਹੋਇਆ, ਕਿੱਦਾਂ ਹਾਦਸਾ ਹੈ? ਤੁਸੀਂ ਦੇਖਿਆ ਜੀ ਮੌਕੇ ਤੇ ਸੀ ਉਦੋਂ?
ਹਾਂ, ਨੈਸਲੇ ਦੀ ਤਾਰ ਸੀਗੀ ਬਾਕੀ। ਜਦੋਂ ਟੱਚ ਕੀਤੀ ਉਦੋਂ ਹੀ ਪਟਾਕਾ ਵੱਜਿਆ, ਗੱਡੀ ਦੇ ਟਾਇਰ ਵੀ ਸੜ ਗਿਆ। ਡਰਾਈਵਰ ਉਤਰ ਕੇ ਚਲਾ ਗਿਆ ਸੀਗਾ, ਲੇਕਿਨ ਦੁਬਾਰਾ ਜਦੋਂ ਬਿਜਲੀ ਕੱਟੀ ਗਈ, ਉਹਨੇ ਦੁਬਾਰਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਫਿਰ ਬਿਜਲੀ ਦੁਬਾਰਾ ਆਈ, ਉਹ ਕਰੰਟ ਵੱਜਿਆ ਤੇ ਡਿੱਗ ਪਿਆ ਉਹ।
ਜੀ, ਡਰਾਈਵਰ ਜਦੋਂ ਪਾਸ ਕਰ ਰਿਹਾ ਸੀਗਾ ਉਦੋਂ ਕਰੰਟ ਵੱਜਿਆ, ਉਸ ਤੋਂ ਬਾਅਦ ਡਰਾਈਵਰ ਨੀਚੇ ਉਤਰਿਆ?
ਉਦੋਂ ਬਾਅਦ ਡਰਾਈਵਰ ਨੀਚੇ ਉਤਰ ਕੇ ਚਲਾ ਗਿਆ ਸੀਗਾ, ਕੋਈ ਸੋਟੀ ਲੱਭਣ ਗਿਆ ਸੀਗਾ ਵੀ ਲੱਕੜ ਦੀ ਵੀ ਕੋਈ ਮੈਂ ਉੱਚੀ ਕਰ ਲਾਂ ਜਾਂ ਹੋਰ ਆ। ਉਹਨੂੰ ਪਤਾ ਹੀ ਨਹੀਂ ਸੀ ਵੀ ਇੰਨੀ ਜ਼ਿਆਦਾ ਜ਼ਬਰਦਸਤ ਹੈ, ਲੱਕੜ ਨੂੰ ਵੀ ਤਾਂ ਕਰੰਟ ਲੱਗ ਜਾਂਦੀ ਆ। ਪਰ ਚਲੋ ਨਹੀਂ ਮਿਲੀ, ਦੁਬਾਰਾ ਉਤਰ ਕੇ ਉਹਨੇ ਦੇਖਿਆ ਵੀ ਕਰੰਟ ਹੈ ਨਹੀਂਗਾ, ਤੇ ਜਦੋਂ ਡਿੱਗੀ ਖੋਲ੍ਹਣ ਲੱਗਿਆ ਪਿਛਲੀ ਵੀ ਮੈਂ ਰੇਤਾ ਨੀਵਾਂ ਕਰ ਲਾਂ ਥੋੜ੍ਹਾ ਜਿਹਾ, ਉਦੋਂ ਫੇਰ ਕਰੰਟ ਆ ਗਿਆ, ਉਦੋਂ ਕਰੰਟ ਵੱਜਿਆ, ਫਿਰ ਡਿੱਗਿਆ ਉਹ।
ਮੌਤ ਹੋ ਗਈ ਉਹਦੀ?
ਮੌਤ ਹੋ ਗਈ, ਮੌਕੇ ਤੇ ਮੌਤ ਹੋ ਗਈ।
ਮੌਤ ਹੋ ਗਈ, ਹਾਂ।
ਬਾਊ ਜੀ, ਤੁਸੀਂ ਕਦੇ ਕਿਸੇ ਅ, ਅਧਿਕਾਰੀ ਨੂੰ, ਕਦੇ ਬਿਜਲੀ ਮੁਲਾਜ਼ਮ ਨੂੰ ਕਦੇ ਕਿਹਾ ਨਹੀਂ ਵੀ ਤਾਰਾਂ ਕੋਲ ਦੀ ਲੰਘਦੀਆਂ ਕੋਠੀ ਦੇ?
ਉਹ ਅਸੀਂ ਇਕੱਲੇ ਨਹੀਂ ਕਿ ਬਹੁਤ ਬੰਦੇ ਆ, ਸਾਰੇ ਕਲੋਨੀ ਵਾਲੇ ਇਕੱਠੇ ਵਾਲਿਆਂ ਨੇ ਹੀ ਕਿਹਾ ਵਾ, ਲੇਕਿਨ
ਬਹੁਤ ਬੰਦਿਆਂ ਨੇ ਕਹਿ ਚੁੱਕਿਆ ਜੀ।
ਆਲਰੇਡੀ ਤਿੰਨ ਕੰਪਲੇਂਟਾਂ ਜਾ ਚੁੱਕੀਆਂ ਆਲਰੇਡੀ ਤਿੰਨ।
ਹਾਂ, ਕਈ ਕੰਪਲੇਂਟਾਂ, ਤਿੰਨ ਚਾਰ ਹਾਦਸੇ ਪਹਿਲਾਂ ਵੀ ਹੋ ਚੁੱਕੇ ਆ। ਫਿਰ
ਤੁਹਾਡੇ ਵੀ ਕੋਠੀ ਕੋਲੇ ਆ, ਤਾਰਾਂ ਉੱਪਰ ਦੀ ਲੰਘ ਰਹੀਆਂ ਹੈਗੀਆਂ।
ਉਹ ਸਰ ਸਾਡੀ ਹੁਣ ਸਾਨੂੰ ਤਾਂ ਆਪ ਦੇਖੋ ਜੀ ਕਨੈਕਸ਼ਨ ਨਹੀਂ ਮਿਲਦਾ ਸੀਗਾ। ਅਸੀਂ ਉਦੋਂ ਬਾਅਦ ਹਾਂ, ਉਦੋਂ ਬਾਅਦ ਅਸੀਂ ਜਗ੍ਹਾ ਛੱਡੀ ਬਕਾਇਦਾ ਵੀ ਉਹਦੀ ਆਪਦੀ ਜਿਹੜੀ
ਸ਼ਹਿਰੀ ਬਿਜਲੀ ਨਹੀਂ ਮਿਲ ਰਹੀ ਸਾਨੂੰ।
ਸੇਫਟੀ ਵਾਸਤੇ।
ਹਾਂ ਸੇਫਟੀ ਵਾਸਤੇ ਕੰਧ ਅੰਦਰ ਕੀਤੀ। ਫਿਰ ਸਾਨੂੰ
ਇਹ ਕਿ ਕਿੰਨੇ ਵਾਟ ਦੀ ਸਪਲਾਈ ਹੈ ਜਿਹੜੀ ਚੱਲ ਰਹੀ ਹੈਗੀ?
ਛਿਆਹਠ ਹਜ਼ਾਰ ਰੁਪਏ, ਛਿਆਹਠ ਹਜ਼ਾਰ।
ਇਹ ਨੈਸਲੇ ਦੀ ਹੈ ਜੀ, ਛਿਆਹਠ ਹਜ਼ਾਰ ਕੇਵੀ ਦੀ ਆ।
ਹੁਣ ਪ੍ਰਸ਼ਾਸਨ ਪਹੁੰਚਿਆ ਕੋਈ, ਪ- ਮੁਲਾਜ਼ਮ ਪਹੁੰਚੇ ਹੈ ਇੱਥੇ, ਬਿਜਲੀ ਮੁਲਾਜ਼ਮ ਪਹੁੰਚੇ ਕੋਈ?
ਹਾਂ, ਮੁਲਾਜ਼ਮ ਸਾਰੇ ਆ ਗਏ ਆ, ਘਰ ਦੇਖ ਰਹੇ ਆ, ਸਾਰਾ ਕੁਝ ਚੈੱਕ ਕਰਦੇ ਪਏ ਆ।
ਹਾਂਜੀ ਸਰ।
ਕੀ ਮੰਗ ਕੀ ਕਰੋਗੇ?
ਅਸੀਂ ਤਾਂ ਕਰਾਂਗੇ, ਜਿਹੜਾ ਬੰਦਾ ਹੁਣ ਗਿਆ ਉਹਦਾ ਤਾਂ ਜੋ ਹ- ਉਹਨਾਂ ਨੇ ਕਰਨਾ ਕਰਨਾ ਹੀ ਆ।
ਇਹੀ ਆ ਤਾਰਾਂ ਦਾ ਜੀ।
ਇਹੀ ਆ ਵੀ ਤਾਰਾਂ ਨੂੰ ਅੱਵਲ ਤਾਂ ਬਾਹਰ ਕੱਢਿਆ ਜਾਵੇ, ਨਹੀਂ ਤਾਂ ਘੱਟੋ ਘੱਟ ਦੋ ਪੋਲ ਲਾ ਕੇ ਤਾਰਾਂ ਉੱਚੀਆਂ ਕੀਤੀਆਂ ਜਾਣ। ਦਸ ਬਾਰਾਂ ਫੁੱਟ ਹੀ ਉੱਚੀਆਂ ਹੈਗੀਆਂ, ਦਸ ਬਾਰਾਂ ਫੁੱਟ ਤਾਂ ਇੰਨੀ।